ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਕਿ ਪਿਛਲੇ ਦਿਨਾਂ ਵਿੱਚ ਜਿਹੜਾ 5 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਸਾਡੇ ਮੰਤਰੀ ਜਿਹੜੇ ਹੈਗੇ ਨੇ ਆਪ ਵਾਲੇ ਤੇ ਜਿੰਨੇ ਆਪ ਵਾਲੇ ਐਮਐਲਏ ਨੇ, ਉਹਨਾਂ ਦੇ ਜਿਹੜਾ ਘਿਰਾਓ ਕਰਨਾ ਹੈ, ਜਿਹੜਾ ਕਿ ਸਾਡਾ ਕਿਸਾਨੀ ਤੇ ਮਜ਼ਦੂਰਾਂ ਦੇ ਮੁੱਦਿਆਂ ਤੇ ਜਿਹੜੀਆਂ ਗੱਲਾਂ, ਪਿਛਲੇ ਦਿਨੀਂ ਜਿਹੜਾ ਪਿਛਲੇ ਸਾਲ ਅਸੀਂ ਸ਼ੰਭੂ ਖਨੌਰੀ ਤੇ ਜਿਹੜਾ ਮੋਰਚਾ ਲਾਇਆ ਸੀ, ਉੱਥੇ ਜਿਹੜੇ ਸਾਡੇ ਟਰਾਲੀਆਂ ਤੇ ਬਾਕੀ ਸਾਰਾ ਸਮਾਨ ਵੀ ਜਿਹੜਾ ਇਹਨਾਂ ਚੋਰੀ ਕੀਤਾ ਸੀ। ਜਿਹੜੀਆਂ ਮੰਗਾਂ ਸੀ ਉਹ ਤਾਂ ਸਾਡੀਆਂ ਸੈਂਟਰ ਦੇ ਨਾਲ ਹੈਗੀਆਂ ਸੀ, ਤੇ ਇਹ ਇੱਥੋਂ ਵਾਲੀ ਸਰਕਾਰ, ਪੰਜਾਬ ਸਰਕਾਰ ਨੇ, ਆਪ ਵਾਲੀ ਨੇ ਜਿਹੜਾ ਸਾਡੇ ਉਹ ਮੋਰਚੇ ਵਿਖੇੜੇ ਤੇ ਸਟੇਜਾਂ ਤੋੜੀਆਂ, ਸਾਡਾ ਸਾਰਾ ਸਮਾਨ ਚੋਰੀ ਕਰਾਇਆ। ਇੱਕ ਤਾਂ ਉਹਦਾ ਸਾਡਾ ਹਿਸਾਬ ਕਿਤਾਬ ਰਹਿੰਦਾ ਹੈ 1 ਕਰੋੜ ਤੇ 70 ਲੱਖ ਰੁਪਈਆ। ਤੇ ਬਾਕੀ ਜਿਹੜਾ ਹੈਗਾ ਸਾਡਾ ਆਹ ਜਿਹੜੇ ਬਿੱਲ ਲੈ ਕੇ ਆ ਰਹੀ ਏ, ਬਿਜਲੀ ਸੋਧ ਬਿੱਲ ਜਿਹੜਾ 2025 ਜਿਹੜਾ ਲੈ ਕੇ ਆ ਰਹੀ ਏ, ਤੇ ਸੈਂਟਰ ਸਰਕਾਰ ਬਿੱਲ ਲੈ ਕੇ ਆਈ ਏ। ਤੇ ਇਹਨਾਂ ਨੇ ਜਿਹੜਾ ਪਿਛਲੇ ਦਿਨਾਂ ਵਿੱਚ ਅਸੀਂ ਪ੍ਰਦਰਸ਼ਨ ਕੀਤੇ ਸੀ, 5 ਤਰੀਕ ਨੂੰ ਜਿਹੜਾ ਅਸੀਂ ਰੇਲਾਂ ਰੋਕੀਆਂ ਸੀ 12 ਤਰੀਕ ਨੂੰ, ਤੇ 18 ਤੇ 19 ਨੂੰ ਜਿਹੜੇ ਡੀਸੀਆਂ ਮੂਹਰੇ ਧਰਨੇ ਲਾਏ ਸੀ, ਤੇ 22 ਨੂੰ ਆਣਾ ਸੀ ਰੇਲਾਂ ਤੇ, ਤੇ ਇਹਨਾਂ ਸਰਕਾਰ ਨੇ ਸਾਨੂੰ ਮੀਟਿੰਗ ਦੇ ਦਿੱਤੀ। ਤੇ ਮੀਟਿੰਗ ਦੇ ਵਿੱਚ ਜਿਹੜੀ ਸਾਡੀ ਖੱਜਲ ਖੁਆਰੀ ਕਰਾਈ ਨੇ, ਜਿਹੜੀ ਆਪਣੇ ਕੰਮਾਂ ਤੋਂ ਭੱਜੀ ਏ ਇਹ ਸਰਕਾਰ, ਜਿਹੜੇ ਕਿ ਸਾਨੂੰ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਲਿਖਤੀ ਰੂਪ ਵਿੱਚ ਦਿਆਂਗੇ 5 ਤਰੀਕ ਨੂੰ, ਉਹ ਵੀ ਸਾਨੂੰ ਜਿਹੜਾ ਬਿਜਲੀ ਦੇ ਸਾਡਾ ਨਿੱਜੀਕਰਨ ਕਰਨ ਜਾ ਰਹੀ, ਉਹਦੇ ਤੇ ਦੇਣਾ ਸੀ ਲਿਖਤੀ ਰੂਪ ਵਿੱਚ, ਉਹ ਵੀ ਨਹੀਂ ਦਿੱਤਾ। ਤੇ ਸਰਕਾਰ ਜਿਹੜੀ ਸੀ ਮੀਟਿੰਗ ਤੋਂ ਭੱਜੀ ਸੀ। ਤੇ ਸਰਕਾਰ ਦੀ ਜਿਹੜੇ ਕੰਨਾਂ ਦੇ ਵਿੱਚ ਮੈਲ ਪਾਈ ਏ, ਉਹਨੂੰ ਕੱਢਣ ਵਾਸਤੇ ਜਿਹੜਾ ਆ ਸਾਡਾ 5 ਤਰੀਕ ਨੂੰ ਹੈਗਾ ਹੈ। ਤੇ ਸਾਰੇ ਪੰਜਾਬ ਵਿੱਚ ਤੇ ਅਸੀਂ ਜਲਾਲਾਬਾਦ ਜਿਹੜਾ ਹੈਗਾ ਹੈ, ਇਹ ਗੋਲਡੀ ਕੰਬੋਜ, ਅਸੀਂ ਉੱਥੇ ਜਿਹੜਾ ਅਸੀਂ ਇੱਥੇ ਇਹਦੀ ਘੇਰਾਬੰਦੀ ਕਰਾਂਗੇ ਤੇ ਆਵਦੇ ਸਵਾਲ ਰੱਖਾਂਗੇ।
ਨਹੀਂ, ਇਹਨਾਂ ਦੀ ਘੇਰਾਬੰਦੀ ਕਿੱਥੇ ਕਰੋਗੇ, ਗੋਲਡੀ ਕੰਬੋਜ?
ਗੋਲਡੀ ਕੰਬੋਜ ਦਾ ਕਿਹੜਾ ਘਰ ਹੈ, ਉਹਦਾ ਕੋਠੀ ਹੈਗੀ ਏ, ਫਾਜ਼ਿਲਕਾ ਨੂੰ ਜਿਹੜੀ ਸੜਕ ਜਾਂਦੀ ਏ ਤੇ ਉਹ ਸੂਬੇ ਦੇ ਉੱਤੇ ਜਿਹੜਾ ਇਹਦਾ ਘਰ ਹੈਗਾ ਏ, ਉੱਥੇ ਜਿਹੜਾ ਇਹਦਾ ਅਸੀਂ ਘਿਰਾਓ ਕਰਾਂਗੇ। ਤੇ ਜਿਹੜੇ ਮੰਗਾਂ ਜਿਹੜੀਆਂ ਸਾਡੀਆਂ ਹੈਗੀਆਂ ਨੇ, ਉਹਨਾਂ ਪ੍ਰਤੀ ਜਿਹੜਾ ਅਸੀਂ ਤੇ ਇਹਨਾਂ ਨੇ ਜਿਹੜੀ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਨਾਲ ਧੋਖੇ ਕੀਤੇ ਨੇ, ਜਿਵੇਂ ਸਾਡੀ ਮਨਰੇਗਾ ਚਲੀ ਗਈ, ਮਨਰੇਗਾ ਜਿਹੜੀ ਹੈਗੀ ਏ, ਉਹਦਾ ਨਾਂ ਬਦਲ ਦਿੱਤਾ ਮੋਦੀ ਸਰਕਾਰ ਨੇ, ਭਾਜਪਾ ਨੇ, ਤੇ ਜਿਹੜਾ ਉਹਦੇ ਵਿੱਚ ਕੁਝ ਵੀ ਨਹੀਂ ਰੱਖਿਆ ਗਾ, ਬਜਟ ਉਹਦਾ ਜਿਹੜਾ ਘਟਾਇਆ ਗਿਆ 70,000 ਕਰੋੜ, ਜਿਹੜਾ ਕਿ 2.5 ਲੱਖ ਕਰੋੜ ਜਿਹੜਾ ਰੁਪਈਆ ਚਾਹੀਦਾ ਸੀ, ਜਿਹੜਾ 25 ਦਿਨ ਹੋਰ ਇਹਨਾਂ ਦੇਣਾ ਸੀ, ਉਲਟਾ ਜਿਹੜਾ ਉਹ ਪੰਜਾਬ ਸਰਕਾਰ ਤੇ ਥੋਪ ਦਿੱਤਾ ਵੀ 40 ਉਹ ਦੇਵੇਗੀ ਪੰਜਾਬ ਸਰਕਾਰ ਤੇ 60 ਦਿਆਂਗੇ ਅਸੀਂ, ਤੇ 40 ਉਹਨਾਂ ਕੋਲ ਦੇਣ ਦੀ ਸਮਰੱਥਾ ਕੋਈ ਨਹੀਂ ਹੈਗੀ। ਉਹਨਾਂ ਕੋਲ ਤਾਂ ਸਾਡੇ ਜਿਹੜੇ ਪੈਨਸ਼ਨਾਂ ਹੈਗੀਆਂ ਨੇ, ਭਾਵੇਂ ਅਪੰਗ ਦੀ ਹੈਗੀਆਂ ਨੇ, ਭਾਵੇਂ ਕਿਸੇ ਬਜ਼ੁਰਗ ਦੀ ਹੈਗੀਆਂ ਨੇ, ਤੇ ਭਾਵੇਂ ਕਿਸੇ ਬੁਢੇਪਾ ਪੈਨਸ਼ਨ ਹੈਗੀ ਏ, ਉਹ ਨਹੀਂ ਦਿੱਤੀਆਂ ਜਾ ਰਹੀਆਂ। ਤੇ ਸਾਨੂੰ ਦੂਜਾ ਕਿ ਜਿਹੜਾ ਹੈਗਾ ਇਹਦਾ ਭੋਗ ਪਾਇਆ ਜਾ ਰਿਹਾ। ਜੇ ਉਹਦੇ ਚ ਕੋਈ ਤਰੁੱਟੀਆਂ ਹੈਗੀਆਂ ਸੀ ਮਨਰੇਗਾ ਵਿੱਚ, ਤੇ ਇਹਨਾਂ ਨੂੰ ਊਂ ਕੱਢਣੀਆਂ ਚਾਹੀਦੀਆਂ ਸੀ। ਤੇ ਜਿਹੜੀਆਂ ਇਹਦਾ ਨਾਂ ਬਦਲ ਕੇ ਇਹ ਸਾਡੇ ਤੋਂ ਸਾਡਾ ਰੁਜ਼ਗਾਰ ਖੋਹਿਆ ਗਿਆ। ਅਸੀਂ ਇਹਨਾਂ ਤੇ ਗੱਲ ਕਰਨੀ ਇਹਨਾਂ ਨਾਲ। ਤੇ ਜਾਂ ਜਿਵੇਂ ਸਾਡਾ ਬੀਜ ਸੋਧ ਬਿੱਲ ਲੈ ਕੇ ਆਈ ਏ ਸੈਂਟਰ ਸਰਕਾਰ, ਕਾਰਪੋਰੇਟ ਘਰਾਣਿਆਂ ਨੂੰ ਸਾਡੀ ਜਾਂ ਹੱਥ ਬੰਨ੍ਹ ਕੇ ਜਿਹੜੇ ਫੜਾਉਣ ਜਾ ਰਹੀ ਹੈ ਸਰਕਾਰਾਂ, ਅਸੀਂ ਉਹਨਾਂ ਦੇ ਹਿਸਾਬ ਕਿਤਾਬ ਲੈਣੇ ਨੇ ਇਹਨਾਂ ਕੋਲੋਂ। ਤੇ ਜਿਹੜਾ ਪਿਛਲੇ ਦਿਨੀਂ ਹੜ੍ਹ ਆਏ ਨੇ ਸਾਡੇ ਇੱਧਰ ਪੰਜਾਬ ਦੇ ਵਿੱਚ, ਜਿਹੜੇ ਸਾਰੇ ਸਤਲੁਜ ਦੇ ਪਿੰਡ ਜਿਹੜੇ ਨਾਲ ਸੀ, ਉੱਥੇ ਜਿਹੜੇ ਨੁਕਸਾਨ ਹੋਏ ਨੇ, ਜਾਨੀ ਨੁਕਸਾਨ ਹੋਏ ਨੇ, ਮਾਲੀ ਨੁਕਸਾਨ ਹੋਏ ਨੇ, ਫਸਲਾਂ ਦੇ ਨੁਕਸਾਨ ਹੋਏ ਨੇ, ਉਹ ਸਰਕਾਰ ਨੇ ਜਿਹੜੀਆਂ ਸ਼ਰਤਾਂ ਰੱਖ ਦਿੱਤੀਆਂ, ਨਾ ਤਾਂ ਜਿਨ੍ਹਾਂ ਦੀ ਗਰਦੌਰੀ ਸੀ ਉਹਨਾਂ ਨੂੰ ਪੈਸੇ ਮਿਲੇ ਨੇ ਤੇ ਨਾ 5 ਕਿੱਲਿਆਂ ਤੋਂ ਉੱਤੇ ਦਿੱਤੇ ਨੇ। ਕਿਉਂ ਉਹਦੇ ਤੇ ਕੋਈ ਸ਼ਰਤ ਨਹੀਂ ਰੱਖੀ ਜਾਣੀ ਚਾਹੀਦੀ। ਜੇ ਕਿਸੇ ਦੀ 20 ਕਿੱਲੇ ਫਸਲ ਖਰਾਬ ਹੋਈ ਹੈ ਤਾਂ 20 ਦੇ ਮਿਲਣਾ ਚਾਹੀਦਾ, ਤੇ ਕਿੰਦੀ 10 ਕਿੱਲੇ ਹੋਈ ਹੈ, 10 ਰੁਪਏ ਦਾ ਮਿਲਣਾ ਚਾਹੀਦਾ, ਤੇ ਜਿਹਦੇ ਨਾਲ ਗਰਦੌਰੀ ਉਹਨੂੰ ਵੀ ਮਿਲਣਾ ਚਾਹੀਦਾ, ਤੇ ਜਿਹਨੇ ਠੇਕੇ ਤੇ ਲਈ ਸੀ ਉਹਨੂੰ ਵੀ ਪੈਸੇ ਮਿਲਣੇ ਚਾਹੀਦੇ ਸੀ। ਉਹਨਾਂ ਤੋਂ ਭੁੱਜੀ ਭੱਜੀ ਸਰਕਾਰ। ਉਹਦੇ ਵਾਸਤੇ ਜਿਹੜੀ ਅਸੀਂ ਸਵਾਲ ਜਵਾਬ ਇਹਨਾਂ ਨਾਲ, ਜੇ ਅਸੀਂ ਮੌਕੇ ਦਾ ਸਾਡਾ ਜਿਹੜਾ ਗੋਲਡੀ ਐਮਐਲਏ ਸੀ ਉਹਨਾਂ ਨਾਲ ਕਰਨ ਜਾਣਾ ਹੈ 5 ਤਰੀਕ ਨੂੰ, ਤੇ ਤਗੜੇ ਹੋ ਕੇ ਸੁਣ ਲੈਣ।